ਆਓ ਜੀ ਨੇਤਾ ਜੀ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਾਈ ਜਾਨਕੀ ਦੇ ਗੁਰਦੁਆਰਾ ਸਾਹਿਬ ਵਿਖੇ ਜਿਹੜਾ ਕਿ ਅੱਖਾਂ ਦਾ ਕੈਂਪ ਮੇਰੇ ਬਹੁਤ ਹੀ ਸਤਿਕਾਰਯੋਗ ਵੀਰ ਸਰਦਾਰ ਜਸਵਿੰਦਰ ਸਿੰਘ ਜੀ ਤੇ ਜਿਹੜੇ ਕਿ ਇਹਨਾਂ ਦੀ ਸਮੁੱਚੀ ਟੀਮ ਦੇ ਮੈਂਬਰ ਸਾਹਿਬਾਨਾਂ, ਮਹੱਲਾ ਨਿਵਾਸੀ ਆ ਜਾਂ ਹੋਰ ਵੀ ਸਾਡੇ ਭਰਾ ਭੈਣ ਭਰਾਵਾਂ ਜਿਨ੍ਹਾਂ ਨੇ ਅੱਜ ਇਸ ਕੈਂਪ ਦੇ ਵਿੱਚ ਸ਼ਮੂਲੀਅਤ ਕੀਤੀ ਆ, ਸਾਡੇ ਐਮਸੀ ਸਾਹਿਬ, ਪ੍ਰਧਾਨ ਸਾਹਿਬ ਜਾਂ ਹੋਰ ਵੀ ਅਹੁਦੇ ਤੱਕ, ਕਿਉਂਕਿ ਵੱਖ-ਵੱਖ ਅਹੁਦਿਆਂ ਦੇ ਬਿਰਾਜਮਾਨ ਤੇ ਵੱਖ-ਵੱਖ ਸੇਵਾ ਨੂੰ ਸਮਰਪਿਤ ਰਹਿੰਦੇ ਆ, ਕਿਉਂਕਿ ਬਹੁਤ ਸੋਹਣਾ ਕਥਨ ਹੈ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕਰੇ ਕੋਈ ਕਰੇ ਚਿੱਤ ਲਾਏ, ਜਿੱਥੇ ਗੁਰੂ ਸਾਹਿਬ ਸੇਵਾਵਾਂ ਬਖਸ਼ਦੇ ਹਨ। ਤੇ ਸਾਡੇ ਇਹੋ ਜਿਹੇ ਭਰਾ ਜਿਹੜੇ ਕਿ ਅੱਜ ਅੱਖਾਂ ਦਾ ਕੈਂਪ ਲਗਾਇਆ ਸਾਡੇ ਭਰਾਵਾਂ ਨੇ ਜਸਵਿੰਦਰ ਸਿੰਘ ਤੇ ਇਹਨਾਂ ਦੀ ਸਮੁੱਚੀ ਟੀਮ ਦੇ ਮੈਂਬਰ ਸਾਹਿਬਾਨਾਂ ਨੇ, ਤੇ ਮੇਰਾ ਵੀਰ ਸਭ ਤੋਂ ਵੱਡਾ ਜਿਹੜਾ ਕਿ ਯੋਗਦਾਨ ਕਹਿ ਸਕਦਾ ਮੈਂ ਬਲਵਿੰਦਰ ਸਿੰਘ ਵੀਰ ਸਾਡਾ, ਚਾਹੇ ਕੋਈ ਧਾਰਮਿਕ ਸਮਾਗਮ ਹੋਵੇ, ਗੁਰਦੁਆਰਾ ਸਾਹਿਬ ਹੋਵੇ ਜਾਂ ਹੋਰ ਵੀ ਸਮਾਗਮ ਹੁੰਦੇ ਆ, ਤੇ ਇਸ ਭਰਾ ਵੱਲੋਂ ਵੀ ਬਹੁਤ ਵਧੀਆ ਹੈ ਜਿਹੜੀ ਕਿ ਮੋਗਾ ਪੰਜਾਬੀ ਚੈਨਲ ਦੇ ਵਿੱਚੋਂ ਆਪਣਾ ਲਾਈਵ ਕਰਕੇ ਤੇ ਸੰਗਤਾਂ ਦੇ ਰੂਬਰੂ ਕਰਦੇ ਹਨ, ਕਿਉਂਕਿ ਜਦੋਂ ਇਹ ਜੇ ਵੀਰ ਸਾਡੇ ਭਰਾ ਸੇਵਾ ਨੂੰ ਸਮਰਪਿਤ ਹੁੰਦੇ ਆ ਤੇ ਸਤਿਗੁਰੂ ਵੀ ਸੇਵਾ ਆਪ ਹੀ ਬਖਸ਼ਦੇ ਆ। ਧੰਨੋ ਵਡਭਾਗੇ ਜਿਹੜੇ ਕਿ ਸੇਵਾ ਬਖਸ਼ਦੇ ਆ, ਤੇ ਅੱਜ ਇਹ ਅੱਖਾਂ ਦਾ ਕੈਂਪ ਜਿਹੜਾ ਵਿੱਚ ਲਗਾਇਆ, ਤੇ ਬਹੁਤ ਧੰਨਵਾਦ ਇਹਨਾਂ ਭਰਾਵਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਚੈਨਲ ਨੂੰ ਜਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।
ਲਓ ਜੀ, ਲਓ। ਆ ਜਾਓ।
ਧੰਨਵਾਦ, ਸਤਿ ਸ਼੍ਰੀ ਅਕਾਲ, ਜਿਉਂਦੇ ਵਸਦੇ ਰਹੋ।
ਲੋਕ ਭਲਾਈ ਸੰਸਥਾ ਵੱਲੋਂ ਸ਼ਹੀਦਾਂ ਨੂੰ ਸਮਰਪਿਤ ਜਿਹੜੇ ਕੈਂਪ ਲਾਇਆ, ਆਈ ਕੈਂਪ ਲਾਇਆ ਗਿਆ, ਮੈਂ ਸਮਝਦਾ ਇਹ ਤੋਂ ਵੱਡਾ ਪੁੰਨ ਦਾ ਕੋਈ ਕੰਮ ਨਹੀਂ। ਅੱਜ ਦੀ ਘੜੀ ਵੇਖਿਆ ਜਾਵੇ ਤੇ ਅੱਖਾਂ ਜਿਹੜੀਆਂ ਇੱਕ ਨਿਆਮਤ ਹੈ, ਅੱਖਾਂ ਤੋਂ ਬਿਨਾਂ ਜਹਾਨ ਨਹੀਂ। ਤੇ ਇਹ ਜਿਹੜੀ ਐਡੀ ਵੱਡੀ ਸੇਵਾ ਇਹ ਜਿਹੜਾ ਗਰੁੱਪ ਕਰ ਰਿਹਾ, ਸਮਾਜ ਸਮਾਜ ਸੰਸਥਾ ਜਿਹੜੀ ਬਣੀ ਇਹਨਾਂ ਦੀ, ਮੈਂ ਇਹਨਾਂ ਨੂੰ ਵਧਾਈ ਦਿੰਦਾ। ਖਾਸ ਕਰਕੇ ਲੋਕਾਂ ਨੂੰ ਵੀ ਅਪੀਲ ਕਰਦਾ ਵੀ ਇਹਦਾ ਲਾਹਾ ਲਿਆ ਜਾਵੇ। ਜਿਹੜੀ ਇੱਕ ਬੜੀ ਵੱਡੀ ਗੱਲ ਹੈ, ਜਿਹੜਾ ਇਹਨਾਂ ਨੇ ਫੈਸਲਾ ਕੀਤਾ ਸੌ ਦੇ ਕਰੀਬ ਆਪਰੇਸ਼ਨ ਕਰਾਉਣੇ, ਬਹੁਤ ਵੱਡੀ ਗੱਲ ਹੈ। ਤੇ ਬਾਕੀ ਮਰੀਜ਼ਾਂ ਨੂੰ ਜਿਹੜੀ ਦਵਾਈਆਂ ਇਹ ਫ੍ਰੀ ਦੇ ਰਹੇ ਨਾਲ ਦੀ ਨਾਲ ਹੀ। ਮੈਂ ਫਿਰ ਦੁਬਾਰਾ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ ਮੈਂ ਇਹਨਾਂ ਦਾ ਸ਼ੁਕਰੀਆ ਅਦਾ ਕਰਦਾ ਵੀ ਸ਼ਹਿਰ ਦੇ ਵਿੱਚ ਇੱਕ ਬੜੀ ਵਧੀਆ ਇਹਨਾਂ ਨੇ ਸੋਚ ਲਿਆ ਕੇ ਆ ਕੰਮ ਜਿਹੜਾ ਅੱਖਾਂ ਦਾ ਆਪਰੇਸ਼ਨ ਲਾ ਦਾ ਕੈਂਪ ਵਾਸਤੇ ਆਪਦੇ ਆਈ ਕੈਂਪ ਲਾਇਆ। ਧੰਨਵਾਦ।
ਜਾਨਕੀ ਵਿਖੇ ਜੋ ਫ੍ਰੀ ਅੱਖਾਂ ਦਾ ਕੈਂਪ ਲਾਇਆ ਗਿਆ, ਮੈਂ ਉਹਨਾਂ ਨੂੰ ਬਹੁਤ ਵਧਾਈ ਦਿੰਦਾ। ਜਿਹੜੇ ਅੱਖਾਂ ਗਈਆਂ ਜਹਾਨ ਗਿਆ, ਦੰਦ ਗਏ ਸਵਾਦ ਗਿਆ, ਇਹ ਪੁਰਾਣੀ ਕਹਾਵਤ ਹੈ। ਤੇ ਸੋ ਜੋ ਅੱਖਾਂ ਦਾ ਜਿਹੜਾ ਸੇਵਾ ਹੈਗੀ ਆ, ਇਹ ਸਭ ਤੋਂ ਵੱਡੀ ਮਾਨਵਤਾ ਦੀ ਸੇਵਾ ਹੈ। ਅੱਜ ਚਾਂਨੀ ਜੀ ਮੇਅਰ ਸਾਡੇ ਨਗਰ ਨਿਗਮ ਦੇ, ਪ੍ਰੇਮ ਚੱਕੀਵਾਲਾ ਜੀ ਸਾਡੇ ਪ੍ਰਧਾਨ ਆਮ ਆਦਮੀ ਪਾਰਟੀ ਦੇ, ਤੇ ਹੋਰ ਸਾਰੀ ਇਹ ਸਮੁੱਚੀ ਸਮਾਜ ਸੇਵਾ ਟੀਮ ਜਿਹੜੀ ਹੈਗੀ ਹੈ ਗੁਰਮੁਖ ਸੇਵਾ ਸੁਸਾਇਟੀ ਦੀ, ਮੈਂ ਇਹਨਾਂ ਸਾਰਿਆਂ ਨੂੰ ਵੀ ਵਧਾਈ ਦਿੰਦਾ ਜਿਨ੍ਹਾਂ ਨੇ ਇੱਥੇ ਆ ਕੇ ਹਾਜ਼ਰ ਹੋਏ ਨੇ ਔਰ ਆਪਣਾ ਯੋਗਦਾਨ ਪਾ ਕੇ ਇਸ ਕੈਂਪ ਨੂੰ ਕਾਮਯਾਬ ਕਰਨ ਲਈ ਉਪਰਾਲਾ ਕੀਤਾ ਹੈਗਾ। ਔਰ ਜਿਹੜੀ ਆਈ ਸਮੂਹ ਸੰਗਤ ਨੂੰ ਵੀ ਮੈਂ ਇਸ ਗੱਲ ਦੀ ਵਧਾਈ ਦਿੰਦਾ ਕਿ ਇਸ ਕੈਂਪ ਦਾ ਵੱਧ ਤੋਂ ਵੱਧ ਫਾਇਦਾ ਲਿੱਤਾ ਜਾਵੇ, ਔਰ ਡਾਕਟਰਾਂ ਦੀ ਟੀਮ ਜਿਹੜੀ ਇੱਥੇ ਕੰਮ ਕਰ ਰਹੀ ਹੈ ਉਹਨਾਂ ਨੂੰ ਵੀ ਮੈਂ ਬਹੁਤ ਬਹੁਤ ਮੈਂ ਧੰਨਵਾਦ ਕਰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਗੁਰਮੁਖ ਭਲਾਈ ਸੰਸਥਾ ਜ਼ਿਲ੍ਹਾ ਮੋਗਾ, ਜੋ ਕਿ ਪਿਛਲੇ ਲੰਬੇ ਸਮੇਂ ਤੋਂ ਧੰਨ ਧੰਨ ਬਾਬਾ ਬੁੱਢਾ ਜੀ ਦੇ ਅਸਥਾਨ ਤੇ ਹਰ ਐਤਵਾਰ ਗੁਰਦੁਆਰਾ ਮਾਈ ਜਾਨਕੀ ਤੋਂ, ਗਿੱਲ ਰੋਡ ਤੋਂ ਹਰ ਐਤਵਾਰ ਪ੍ਰਸ਼ਾਦੇ ਪਾਣੀ ਲੈ ਕੇ ਜਾਣ ਦੀ ਸੇਵਾ ਕਰਦੀ ਆ ਰਹੀ ਹੈ। ਅੱਜ ਗੁਰਮੁਖ ਭਲਾਈ ਸੰਸਥਾ ਵੱਲੋਂ ਅੱਖਾਂ ਦਾ ਫਰੀ ਚੈੱਕਅਪ ਕੈਂਪ ਗੁਰਦੁਆਰਾ ਮਾਈ ਜਾਨਕੀ ਗਿੱਲ ਰੋਡ ਮੋਗਾ ਵਿਖੇ ਲਗਾਇਆ ਜਾ ਰਿਹਾ। ਇਸ ਕੈਂਪ ਦੇ ਵਿੱਚ ਸ਼ੰਕਰਾ ਆਈ ਹਸਪਤਾਲ ਮੁੱਲਾਂਪੁਰ ਦੀ ਟੀਮ ਜੋ ਹੈ, ਉਹ ਇੱਥੇ ਆ ਕੇ ਮਰੀਜ਼ਾਂ ਦੇ ਅੱਖਾਂ ਦੇ ਚੈੱਕਅਪ ਕਰਦੇ ਕਰ ਰਹੇ ਨੇ ਔਰ ਨਾਲ ਹੀ ਆਪਰੇਸ਼ਨ ਅਤੇ ਜੋ ਦਵਾਈਆਂ ਨੇ, ਉਹ ਮੁਫਤ ਦਿੱਤੀਆਂ ਜਾਣਗੀਆਂ। ਸੋ ਮੋਗਾ ਸ਼ਹਿਰ ਦੀਆਂ ਜਿੰਨੀਆਂ ਵੀ ਸੰਗਤਾਂ, ਆਸ-ਪਾਸ ਦੇ ਪਿੰਡਾਂ ਦੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਕੈਂਪ ਵਿੱਚ ਪਹੁੰਚ ਕੇ ਆਪਾਂ ਵੱਧ ਤੋਂ ਵੱਧ ਹਾਜ਼ਰੀਆਂ ਲਵਾਈਏ, ਵੱਧ ਤੋਂ ਵੱਧ ਆਪਾਂ ਇਸ ਕੈਂਪ ਦਾ ਲਾਹਾ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਦੁਆਰਾ ਮਾਈ ਜਾਨਕੀ ਪਹੁੰਚੀ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਗੁਰਮੁਖ ਸੇਵਾ ਭਲਾਈ ਸੰਸਥਾ ਵੱਲੋਂ ਇਹ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਅੱਜ ਲਗਾਇਆ ਹੈ, ਜਿਸ ਵਿੱਚ ਸ਼ੰਕਰਾ ਆਈ ਹਸਪੀਟਲ ਲੁਧਿਆਣਾ ਦੇ ਮਾਹਰ ਡਾਕਟਰਾਂ ਦੀ ਟੀਮ ਪਹੁੰਚੀ ਹੈ। ਉਹ ਮਰੀਜ਼ਾਂ ਦੀਆਂ ਅੱਖਾਂ ਦਾ ਚੈੱਕਅਪ ਕਰੇਗੀ। ਜਿਨ੍ਹਾਂ ਮਰੀਜ਼ਾਂ ਦੇ ਆਪਰੇਸ਼ਨ ਹੋਣੇ ਨੇ, ਉਹਨਾਂ ਨੂੰ ਅੱਜ ਹੀ ਸ਼ੰਕਰਾ ਆਈ ਹਸਪੀਟਲ ਵਿਖੇ ਲਿਜਾਇਆ ਜਾਏਗਾ। ਜਿਨ੍ਹਾਂ ਜ਼ਰੂਰਤਮੰਦਾਂ ਨੂੰ ਦਵਾਈਆਂ ਐਨਕਾਂ ਦੀ ਲੋੜ ਹੋਵੇਗੀ, ਉਹਨਾਂ ਨੂੰ ਦਵਾਈਆਂ ਐਨਕਾਂ ਵੀ ਫ੍ਰੀ ਦਿੱਤੀਆਂ ਜਾਣਗੀਆਂ। ਸਾਨੂੰ ਤੁਹਾਡੇ ਸਹਿਯੋਗ ਦੀ ਲੋੜ ਹੈ। ਕਿਸੇ ਨੇ ਕੋਈ ਤੇਜ਼ੀ ਨਹੀਂ ਕਰਨੀ। ਜਦੋਂ ਨੰਬਰ ਤੇ ਆਵਾਜ਼ ਦਿੱਤੀ ਜਾਵੇ, ਉਹਨਾਂ ਨੇ ਆਪਣਾ ਬੀਪੀ ਅਤੇ ਸ਼ੂਗਰ ਪਹਿਲਾਂ ਚੈੱਕ ਕਰਵਾ ਕੇ ਉਸ ਤੋਂ ਬਾਅਦ ਡਾਕਟਰ ਸਾਹਿਬ ਕੋਲੇ ਜਾਣਾ। ਅਸੀਂ ਦੇਖ ਰਹੇ ਹਾਂ, ਸੰਗਤਾਂ 'ਚ ਅੱਜ ਦੇ ਇਸ ਕੈਂਪ ਪ੍ਰਤੀ ਬੜਾ ਉਤਸ਼ਾਹ ਹੈ। ਬਹੁਤ ਦੂਰ ਦੂਰ ਤੋਂ ਅੱਖਾਂ ਦੇ ਮਰੀਜ਼ ਪਹੁੰਚੇ ਨੇ। ਜਿੰਨੀ ਮਰਜ਼ੀ ਮਰੀਜ਼ ਆ ਜਾਏ, ਸਭ ਦੀ ਪਰਚੀ ਕੱਟੀ ਜਾਏਗੀ, ਸਾਰਿਆਂ ਮਰੀਜ਼ਾਂ ਦਾ ਅੱਖਾਂ ਦਾ ਚੈੱਕਅਪ ਹੋਵੇਗਾ। ਪਰ ਸਾਡੀ ਬੇਨਤੀ ਨੂੰ ਮੰਨਣਾ, ਕੋਈ ਤੇਜ਼ੀ ਨਹੀਂ ਕਰਨੀ। ਜਿਨ੍ਹਾਂ ਨੂੰ ਆਵਾਜ਼ ਲਗਾਈਏ, ਉਹੀ ਵੀਰ ਭੈਣ ਅੱਗੇ ਆ ਕੇ ਆਪਣਾ ਸ਼ੂਗਰ ਬੀਪੀ ਚੈੱਕ ਕਰਾਉਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਮੁਖ ਭਲਾਈ ਸੇਵਾ ਸੰਸਥਾ ਵੱਲੋਂ ਅੱਜ ਤੀਹ ਤਰੀਕ, ਤੀਹ ਦਸੰਬਰ ਗੁਰਦੁਆਰਾ ਬੀਬੀ ਜਾਨਕੀ ਦੇ ਵਿੱਚ ਆਈ ਚੈੱਕਅਪ ਕੈਂਪ ਦਾ ਉਦਘਾਟਨ ਕੀਤਾ ਗਿਆ ਹੈ। ਜ਼ਰੂਰਤਮੰਦ ਪ੍ਰਾਣੀਆਂ ਲਈ ਇਹ ਸੇਵਾ ਬਹੁਤ ਉੱਤਮ ਉਪਰਾਲਾ ਹੈ, ਜਿਸ ਵਿੱਚ ਗ੍ਰੀਨਰੀ ਨੂੰ ਮੁੱਖ ਰੱਖਦੇ ਹੋਏ ਪੇੜ ਪੌਦੇ ਇਹ ਵੀ ਡਿਸਟ੍ਰੀਬਿਊਟ ਕੀਤੇ ਜਾਣਗੇ। ਮੈਂ ਅਪੀਲ ਕਰੂੰਗਾ, ਜਿਹੜੀ ਸਾਧ ਸੰਗਤ ਇਸ ਵੀਡੀਓ ਨੂੰ ਸੁਣ ਰਹੀ ਹੈ ਜਾਂ ਦੇਖ ਰਹੀ ਹੈ, ਵੱਧ ਤੋਂ ਵੱਧ ਜਿੰਨੀਆਂ ਵੀ ਸਮਾਜ ਸੇਵਾ ਸੰਸਥਾਵਾਂ ਇਸ ਮੋਗਾ ਸ਼ਹਿਰ ਵਿੱਚ ਕੰਮ ਕਰਦੀਆਂ, ਉਹਨਾਂ ਦਾ ਵੱਧ ਤੋਂ ਵੱਧ ਸਹਿਯੋਗ ਦਿਆ ਕਰੋ। ਮੈਂ ਵੀਰ ਹੋਣਾਂ ਦਾ ਬਹੁਤ ਧੰਨਵਾਦ ਕਰਦਾ। ਇੱਥੇ ਜਿਹੜਾ ਗ੍ਰੀਨਰੀ ਨੂੰ ਮੁੱਖ ਰੱਖਦੇ ਹੋਏ, ਪੇੜ ਪੌਦਿਆਂ ਨੂੰ ਮੁੱਖ ਰੱਖਦੇ ਹੋਏ ਇਹਨਾਂ ਨੇ ਇਹ ਵੀ ਬਹੁਤ ਵੱਡਾ ਉਪਰਾਲਾ ਕੀਤਾ ਹੈ ਵੀ ਜਿਹੜੇ ਵੀ ਇੱਥੇ ਪ੍ਰਾਣੀ ਅੱਖਾਂ ਦਾ ਚੈੱਕਅਪ ਕੈਂਪ ਕਰਾਉਣ ਅੱਖਾਂ ਦਾ ਚੈੱਕਅਪ ਕਰਾਉਣ ਆਉਣਗੇ, ਉਹਨਾਂ ਨੂੰ ਇਹ ਫ੍ਰੀ ਡਿਸਟ੍ਰੀਬਿਊਟ ਪੌਦੇ ਵੀ ਕੀਤੇ ਜਾਣਗੇ, ਤਾਂ ਜੋ ਜਿਵੇਂ ਇਹ ਫੁੱਲ ਖਿੜ ਰਹੇ ਹੈ, ਇਵੇਂ ਸਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਮਿਲਦੀਆਂ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਮਾਈ ਜਾਨਕੀ ਵਿਖੇ ਗੁਰਮੁਖ ਭਲਾਈ ਸੰਸਥਾ ਵੱਲੋਂ ਅੱਖਾਂ ਦਾ ਚੈੱਕਅਪ ਕੈਂਪ ਲਗਾਇਆ ਗਿਆ, ਜਿਹੜਾ ਕਿ ਫ੍ਰੀ ਚੈੱਕਅਪ ਕੈਂਪ ਲੱਗਣਾ। ਜਿਹੜੇ ਇਹਦੇ ਵਿੱਚੋਂ ਪੇਸ਼ੈਂਟ ਨਿਕਲਣਗੇ, ਉਹ ਉਹਨਾਂ ਦੇ ਆਪਰੇਸ਼ਨ ਕਰਾਉਣੇ, ਇਹਨਾਂ ਨੇ ਲੈਂਸ ਪਾਉਣੇ ਆ, ਉਹ ਇਹਨਾਂ ਨੇ ਇੱਥੇ ਆਪਣੇ ਸ਼ੰਕਰਾ ਹਸਪੀਟਲ ਵੱਲੋਂ ਆਈ ਵੱਲੋਂ ਲਾਇਆ। ਇਹਦੇ ਵਿੱਚ ਸਾਡੀ ਗੱਡੀ ਦੀ ਸੇਵਾ ਲੱਗੀ ਹੈ, ਸਮਾਜ ਸੇਵਾ ਸੋਸਾਇਟੀ ਰਜਿਸਟਰਡ ਮੋਗਾ ਦੀ, ਕਿਉਂਕਿ ਜਿਹੜੀ ਚੌਵੀ ਘੰਟੇ ਸੇਵਾ ਦੇ ਵਿੱਚ ਹਾਜ਼ਰ ਰਹਿੰਦੀ ਹੈ, ਕਿਉਂਕਿ ਜਿਹੜੇ ਪੇਸ਼ੈਂਟ ਹੈ ਉਹ ਜੇ ਕੋਈ ਘਰੋਂ ਲਿਆਉਣ ਵਾਲਾ ਹੋਇਆ ਤੇ ਲੈ ਕੇ ਆਉਣ ਵਾਸਤੇ ਸਾਡੀ ਗੱਡੀ ਸੇਵਾ ਦੇ ਵਿੱਚ ਹਾਜ਼ਰ ਹੈ। ਇਹਦੇ ਲਈ ਅਸੀਂ ਇਹਨਾਂ ਦਾ, ਸੰਗਤ ਦਾ ਔਰ ਗੁਰਮੁਖ ਭਲਾਈ ਸੰਸਥਾ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਹੜਾ ਕਿ ਇਹਨਾਂ ਨੇ ਇੱਥੇ ਉਹ ਕੈਂਪ ਲਾਇਆ। ਸਾਡੇ ਵੱਲੋਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀਵਨਾ ਸਫਲ ਜੀਵਨ, ਸੁਣ ਹਰ ਜਪ ਜਪ ਸਦ ਜੀਵਨਾ। ਜੀਵਨਾ ਸਫਲ ਜੀਵਨ, ਸੁਣ ਹਰ ਜਪ ਜਪ ਸਦ ਜੀਵਨਾ। ਸੁਣ ਹਰ ਜਪ ਜਪ ਸਦ ਜੀਵਨਾ, ਸੁਣ ਹਰ ਜਪ ਜਪ ਸਦ ਜੀਵਨਾ, ਸੁਣ ਹਰ ਜਪ ਜਪ ਸਦ ਜੀਵਨਾ। ਜੀਵਨਾ ਜੀ।